ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਜਿਹੜਾ AI ਐਪ ਚੱਲਿਆ ਸੀ ਜਿਹਦੇ ਵਿੱਚ ਬਹੁਤ ਵੱਡਾ ਸੰਘਰਸ਼ ਸੀ ਰਚਿਆ ਸੀਗਾ ਇੱਕ ਭੁਖੜ ਧਾਲ ਅਣਮਿੱਥੇ ਸਮੇਂ ਲਈ ਫਰੀਦਪੋਟ ਕਨਈਆ ਚੌਂਕ ਦੇ ਵਿੱਚ ਰੱਖੀ ਗਈ ਸੀ ਸੋ ਜਿੰਦੇ ਵਿੱਚ ਕੁਝ ਘੰਟਿਆਂ ਬਾਅਦ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਸਾਡੇ ਕੋਲ ਪਹੁੰਚ ਕਰਦੇ ਨੇ ਜ਼ੀਰੋ ਨੰਬਰ ਐਫ ਆਈ ਆਰ ਉਹਨਾਂ ਨੇ ਕੱਢ ਦਿੱਤੀ ਸੀ ਪਰ ਉਸ ਤੋਂ ਬਾਅਦ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਘਟ ਵੀ ਗਈਆਂ ਸੀ ਪਰ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸਿੱਖਾਂ ਦਾ ਮੋਢ ਸ੍ਰੀ ਅਕਾਲ ਤਖਤ ਸਾਹਿਬ ਉਹਨੂੰ ਦੇਖਦੇ ਗਿਰਦੇ ਵਿਖਾਇਆ ਗਿਆ ਜਿਸ ਵਿੱਚ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਫੋਟੋ ਨੂੰ ਉਹ ਅਟੈਕ ਕੀਤਾ ਗਿਆ ਔਰ ਮਹਾਰਾਜਾ ਰਣਜੀਤ ਸਿੰਘ ਵਰਗੇ ਜਰਨੈਲ ਉਹਨਾਂ ਤੇ ਬਹੁਤ ਸਾਰੇ ਭੱਦੇ ਅਟੈਕ ਕੀਤੇ ਗਏ ਜਿਹਦੇ ਲਈ ਅਸੀਂ ਪਖੰਡ ਪਜਾਓ ਪੰਜਾਬ بچਾਓ ਮੁਹਿੰਮ ਇਸ ਮੁਹਿੰਮ ਵੱਲੋਂ ਏਆਈ ਐਪ ਨੂੰ ਮੁੱਖ ਰੱਖ ਕੇ ਜਿਹੜਾ ਬੰਦਾ ਅਸ਼ਲੀਲ ਵੀਡੀਓ ਸਾਡੇ ਬੱਚਿਆਂ ਦੀਆਂ ਸਾਡੀਆਂ ਧੀਆਂ ਦੀਆਂ ਅਸ਼ਲੀਲ ਵੀਡੀਓ ਪਾਉਂਦਾ ਹੈ ਗੈਰ ਕਾਨੂੰਨੀ ਹੈ ਉਹਨਾਂ ਤੇ ਬਣਦੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ ਸੋ ਇਸ ਸੰਬੰਧੀ ਜ਼ੀਰੋ ਨੰਬਰ ਐਫ ਆਈ ਆਰ ਦਰਜ ਹੋ ਚੁੱਕੀ ਸੀ ਪਰ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਇਹ ਜਿਹੜਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਇਹਨਾਂ ਦੀ ਇੱਕ ਵੀਡੀਓ AI ਐਪ ਦੇ ਨਾਲ ਬਣਾਈ ਗਈ ਸੋ ਭਗਵੰਤ ਸਿੰਘ ਮਾਨ ਨੂੰ ਬੜਾ ਗੁੱਸਾ ਚੜਿਆ ਤੇ ਉਹਨੇ ਗੁੱਸੇ ਵਿੱਚ ਆ ਕੇ ਜਿਹੜੇ ਬੰਦੇ ਨੇ AI ਐਪ ਤੇ ਉਹ ਵੀਡੀਓ ਤਿਆਰ ਕੀਤੀ ਬਣਾਈ ਸੋਸ਼ਲ ਮੀਡੀਆ ਤੇ ਅੱਗੇ ਪਾਈ ਉਹਨਾਂ ਬੰਦਿਆਂ ਤੇ ਐਫ ਆਈ ਆਰ ਕਰਵਾ ਦਿੱਤੀ ਔਰ ਉਹ ਬੰਦੇ ਅਰੈਸਟ ਹੋ ਚੁੱਕੇ ਨੇ ਐਫ ਆਈ ਆਰ ਉਹਨਾਂ ਤੇ ਹੋ ਚੁੱਕੀ ਹੈ ਪਰ ਅਸੀਂ ਪੁੱਛਣਾ ਚਾਹੁੰਦੇ ਆ ਸਿੱਖ ਜਿਹੜੇ ਗੁਲਾਮ ਨੇ ਅਜੇ ਤੱਕ ਸ੍ਰੀ ਦਰਬਾਰ ਸਾਹਿਬ ਨੂੰ ਜਿਹਨੇ ਵੀਡੀਓ ਬਣਾਈ ਟਾਉਣ ਵਾਲੀ ਔਰ ਜਿਹਨੇ ਸੋਸ਼ਲ ਮੀਡੀਆ ਤੇ ਅੱਗੇ ਪਾਈਆਂ ਵੀਡੀਓ ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ ਗਈ ਤੁਸੀਂ ਸਾਨੂੰ ਗੁਲਾਮ ਸਮਝਦੇ ਹੋ ਸੋ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਪੰਜਾਬ ਦੇ ਡੀਜੀਪੀ ਨੂੰ ਔਰ ਸਮੁੱਚੀ ਪੰਥਕ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਜਿੱਥੇ ਅਸੀਂ ਪੰਜਾਬ ਨੂੰ ਬਚਾਉਣ ਲਈ ਵੱਖਰੇ ਵੱਖਰੇ ਅਪਰਾਲੇ ਕਰ ਰਹੇ ਆ ਉਥੇ ਇੱਕ ਬਹੁਤ ਵੱਡੀ جنگ ਹੈ ਜਿਹੜੀ AI ਐਪ ਨੂੰ ਲੈ ਕੇ ਸਾਡੀਆਂ ਧੀਆਂ ਨੂੰ ਨੰਗਿਆਂ ਕੀਤਾ ਜਾ ਰਿਹਾ ਹੈ ਸਾਡੇ ਬੱਚਿਆਂ ਨੂੰ ਨੰਗਿਆਂ ਕੀਤਾ ਜਾ ਰਿਹਾ ਹੈ ਸਾਡੇ ਦਰਬਾਰ ਸਾਹਿਬ ਸਾਡੇ ਤੀਰਥ ਸਾਡੇ ਗੁਰਧਾਮ ਢਾਏ ਜਾ ਰਹੇ ਨੇ ਸਿੱਖਾਂ ਦੇ ਨਾਲ ਖਲਵਾੜ ਹੋ ਰਿਹਾ ਹੈ ਤੋਂ ਮੇਰੀ ਪ੍ਰਸ਼ਾਸਨ ਨੂੰ ਡੀਜੀਪੀ ਸਾਹਿਬ ਨੂੰ ਬੇਨਤੀ ਹੈ ਜੇ ਭਗਵੰਤ ਮਾਨ ਮੁੱਖ ਮੰਤਰੀ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਿਸ ਨੇ ਕਰਤੀ ਉਹ ਤੇ ਐਫ ਆਈ ਆਰ ਕਰਤੀ ਤੇ ਜਿਹੜਾ ਅਸੀਂ ਰੋ ਰਹੇ ਆਂ, ਕਰਲਾ ਰਹੇ ਆਂ ਸਾਡੇ ਦਰਬਾਰ ਸਾਹਿਬ ਤੇ ਟੈਗ ਹੋ ਰਿਹਾ। ਸਾਡੀਆਂ ਬੱਚੀਆਂ ਦੀਆਂ ਸ਼ਰੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ। ਉਹਨਾਂ ਬੰਦਿਆਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਉਹ ਫਿਰ ਮੈਂ ਬੇਨਤੀ ਕਰਦਾ ਹਾਂ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਮਾਣਯੋਗ ਐਸ ਐਸ ਪੀ ਮੈਡਮ ਤਿਰਘਾ ਜੈਨ ਸੋ ਜੇਕਰ ਇਹ ਜਿਹੜੀਆਂ ਅਸ਼ਲੀਲ ਵੀਡੀਓ ਬਹੁਤ ਸਾਰੀਆਂ ਵਾਇਰਲ ਹੋ ਚੁੱਕੀਆਂ ਔਰ ਕਰ ਵੀ ਰਹੇ ਨੇ ਜੇ ਇਹਨਾਂ ਤੇ ਰੋਕਥਾਮ ਨਹੀਂ ਹੁੰਦੀ ਅਸੀਂ ਫਰੀਦਕੋਟ ਫੇਰ ਪੋਖੜ ਤਾਲ ਤੇ ਤਿੱਖਾ ਸੰਘਰਸ਼ ਕਰਾਂਗੇ ਤੋਂ ਇੱਕ ਮੇਰੀ ਬੇਨਤੀ ਹੈ ਬਠਿੰਡੇ ਵਾਲਾ ਚੈਨਲ ਲਿਖਿਆ ਉੱਥੇ ਇੱਕੋ ਕੁੜੀ ਐ ਇੱਕ ਬੁੱਢਾ ਜਿਹਾ ਬੰਦਾ ਐ ਤੇ ਉਹ ਬਹੁਤ AI ਐਪ ਨਾਲ ਵੀਡੀਓ ਅਸ਼ਲੀਲ ਵੀਡੀਓ ਬਣਾ ਕੇ ਉਹ ਪਾਉਂਦੇ ਆ ਜੇ ਤਾਂ ਤੁਸੀਂ ਇੱਕ ਮਾਨ ਦਾ ਦੁੱਧ ਚੁੰਗਿਆ ਤੇ ਫਿਰ ਤਾਂ ਤੁਸੀਂ ਸਾਨੂੰ ਦੱਸ ਕੇ ਪਾਓ ਵੀ ਆਹ ਸਾਡਾ ਨਾਮ ਹੈ ਆਹ ਸਾਡਾ ਐਡਰੈਸ ਹੈ ਇੱਥੋਂ ਦੇ ਰਹਿਣ ਵਾਲਿਆਂ ਸੀ ਇਹੋ ਜਿਹੇ ਸ਼ਰੀਲ ਵੀਡੀਓ ਵਾਇਰਲ ਕਰਾਂਗੇ ਦੱਸ ਕੇ ਪਾਓ ਖਾਲਸਾ ਜਿਉਂਦਾ ਹੈ ਖਾਲਸਾ ਤੁਹਾਡੀ ਹੱਕ ਦਾ ਕੇ ਵਜੂਗਾ ਤੇ ਤੁਹਾਨੂੰ ਅਸੀਂ ਬਣਦੀ ਸਜ਼ਾ ਦੇਵਾਂਗੇ ਖਿਲਾਰ ਦਾਂਗੇ ਅਸੀਂ ਤੋਂ ਬੇਨਤੀ ਹੈ ਵੀ ਲੁਕ ਛਿਪ ਕੇ ਢੂਠੇ ਚੈਨਲ ਬਣਾ ਕੇ ਤੁਸੀਂ ਜਿਹੜੀਆਂ ਵੀਡੀਓ ਪਾਉਨੇ ਆ ਇਹਨਾਂ ਤੋਂ ਬਾਜ਼ ਆ ਜਾਓ ਜਿਹੜਾ ਅਸੀਂ ਫੜ ਲਿਆ AI ਐਪ ਤੇ ਸ਼ਰੀਲ ਵੀਡੀਓ ਬਣਾਉਂਦਾ ਜਾ ਵੈਰਲ ਕਰਦਾ ਉਹਦੇ ਖਿਲਾਫ ਤਿੱਖੇ ਸੰਘਰਸ਼ ਹੋਣਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ